ਹਾਂਜੀ ਦੋਸਤੋ, ਅੱਜ ਦਾ ਵਰਕਆਊਟ ਜਿਹੜਾ ਕਬੱਡੀ ਪਲੇਅਰਾਂ ਵਾਸਤੇ ਹੈ, ਬਹੁਤ ਹੀ ਵਧੀਆ ਐਕਸਰਸਾਈਜ਼ ਹੈਗੀ ਆ। ਜਿੰਨੇ ਵੀ ਕਬੱਡੀ ਦੇ ਰੇਡਰ ਹੈਗੇ ਆ ਉਹਨਾਂ ਵਾਸਤੇ ਔਰ fitness ਵਾਸਤੇ ਔਰ ਫੈਮਿਲੀ ਵਰਕ ਵੀ, ਤੁਸੀਂ ਫੈਮਿਲੀ ਦੇ ਨਾਲ ਵੀ ਇਸ ਵੀਡੀਓ ਨੂੰ ਇੰਜੋਏ ਕਰ ਸਕਦੇ ਆ, ਵਰਕਆਊਟ ਲਾ ਸਕਦੇ ਆ। ਔਰ ਆਪਾਂ ਅੱਜ ਗੱਲਬਾਤ ਵੀ ਨਾਲ ਨਾਲ ਕਰਾਂਗੇ ਤੁਹਾਡੇ ਨਾਲ, ਕਿਵੇਂ ਅੱਜ ਕੱਲ੍ਹ ਦੇ ਬੱਚਿਆਂ ਦੀਆਂ ਆਦਤਾਂ ਅਸੀਂ ਵਿਗਾੜ ਦਿੱਤੀਆਂ। ਇਹ ਏਸੀਆਂ ਦੇ ਵਿੱਚ ਬੈਠਿਆਂ ਨੂੰ ਅਸੀਂ ਸਭ ਕੁਛ ਸਹੂਲਤਾਂ ਦੇਈ ਜਾਂਦੇ ਹਾਂ ਔਰ ਜਿਹਦੇ ਕਰਕੇ ਉਹਨਾਂ ਦੀਆਂ ਸਿਹਤਾਂ ਬਿਲਕੁਲ ਵੀ ਡਾਊਨ ਹੋ ਗਈਆਂ। ਅੱਜ ਕੱਲ੍ਹ ਬੱਚਾ ਕੋਈ 5 ਕਿਲੋਮੀਟਰ ਕੀ 3 ਕਿਲੋਮੀਟਰ ਨਹੀਂ ਭੱਜ ਸਕਦਾ, 1 ਕਿਲੋਮੀਟਰ ਤੱਕ ਵੀ ਨਹੀਂ ਭੱਜ ਸਕਦਾ, ਇੰਨੀਆਂ ਸਿਹਤਾਂ ਮਾੜੀਆਂ ਹੋ ਗਈਆਂ। ਕੁਛ ਬੱਚੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਅਵੇਅਰਨੈਸ ਹੁੰਦੀ ਹੈ, ਜਿਨ੍ਹਾਂ ਦੇ ਮਾਪਿਆਂ ਦੇ ਵਿੱਚ ਅਵੇਅਰਨੈਸ ਹੁੰਦੀ ਆ। ਸਭ ਤੋਂ ਜ਼ਰੂਰੀ ਅੱਜ ਕੱਲ੍ਹ ਦੇ ਬੱਚਿਆਂ ਦੇ ਪੇਰੈਂਟਸ ਦੇ ਵਿੱਚ ਅਵੇਅਰਨੈਸ ਲਿਆਉਣ ਦੀ, ਕਿਉਂਕਿ ਬੱਚਿਆਂ ਦੀਆਂ ਆਦਤਾਂ ਨੂੰ ਵਿਗਾੜਨ ਦੇ ਵਿੱਚ ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ। ਅੱਜ ਕੱਲ੍ਹ ਹਰ ਕੋਈ ਆਪਣੇ ਬੱਚਿਆਂ ਨੂੰ ਸਾਰੀਆਂ ਸਹੂਲਤਾਂ ਦੇਣਾ ਚਾਹੁੰਦਾ, ਪਰ ਇਹ ਨਹੀਂ ਸੋਚਦਾ ਕਿ ਇਹਨਾਂ ਨੂੰ ਸੰਘਰਸ਼ੀ ਨਹੀਂ ਬਣਾਉਣਾ ਗਾ। ਸੰਘਰਸ਼ੀ ਬਣਾਉਣਾ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ। ਜ਼ਿੰਦਗੀ ਦੇ ਵਿੱਚ ਸਟਰਗਲ ਕਰਨਾ ਸਿੱਖਣਾ ਬਹੁਤ ਜ਼ਰੂਰੀ ਹੈ, ਜੋ ਕਿ ਅਸੀਂ ਨਹੀਂ ਸਿਖਾ ਰਹੇ। ਅਸੀਂ ਸਿਖਾ ਰਹੇ ਹਾਂ ਤਾਂ ਏਸੀਆਂ ਦੇ ਵਿੱਚ ਰਹਿਣਾ, ਜੇ ਅਸੀਂ ਸਿਖਾ ਰਹੇ ਹਾਂ ਬੱਚਿਆਂ ਨੂੰ ਤਾਂ ਐਸ਼ ਪ੍ਰਸਤੀ ਕਰਨੀ। ਸੋ ਇਹਨਾਂ ਨੂੰ ਸੰਘਰਸ਼ੀ ਯੋਧੇ ਬਣਾਉਣਾ ਹੈ, ਜੇ ਇਹਨਾਂ ਨੂੰ ਫਿੱਟ ਰੱਖਣਾ ਹੈ, ਜੇ ਇਹਨਾਂ ਨੂੰ ਡਾਕਟਰਾਂ ਤੋਂ ਬਚਾਉਣਾ, ਤਾਂ ਇਹਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ ਪਊਗਾ। ਪਹਿਲਾਂ ਪਹਿਲਾਂ ਵੀ ਗੱਲ ਕੀਤੀ ਸੀ, ਜੇ ਇਹਨਾਂ ਨੂੰ ਨਸ਼ਿਆਂ ਤੋਂ ਬਚਾਉਣਾ। ਛੋਟੇ ਛੋਟੇ ਬੱਚੇ ਅਸੀਂ ਸੋਚਦੇ ਹਾਂ ਵੀ ਇਹਨਾਂ ਨੂੰ ਕੋਈ ਨਸ਼ਾ ਨਹੀਂ ਲੱਗ ਸਕਦਾ, ਪਰ ਜਦੋਂ ਵੱਡੇ ਹੋ ਜਾਂਦੇ ਆ, ਜਦੋਂ ਸਾਡੇ ਹੱਥਾਂ ਦੇ ਵਿੱਚੋਂ ਨਿਕਲ ਜਾਂਦੇ ਆ, ਤਾਂ ਚਿੱਟੇ ਵਰਗੇ ਭੈੜੇ ਨਸ਼ਿਆਂ ਦੇ ਵਿੱਚ ਅੱਜ ਕੱਲ੍ਹ ਦੀ ਸੰਗਤ ਪੈ ਜਾਂਦੀ ਹੈ। ਉਹਦਾ ਇੱਕੋ ਇੱਕ ਕਾਰਨ ਹੈਗਾ ਕਿ ਇਹਨਾਂ ਦੇ ਵਿੱਚ ਅਵੇਅਰਨੈਸ ਨਹੀਂ ਹੁੰਦੀ, ਇਹਨਾਂ ਦੇ ਮਾਈਂਡ ਸੈੱਟ ਨਹੀਂ ਕੀਤੇ ਜਾਂਦੇ। ਜਦੋਂ ਕੋਈ ਚਿੱਟੇ ਦੇ ਵਿੱਚ ਪੈ ਜਾਂਦਾ ਤਾਂ ਫਿਰ ਉਸ ਤੋਂ ਬਾਅਦ ਜ਼ੋਰ ਨਾਲ, ਪੁਲਿਸ ਨਾਲ ਜਾਂ ਕੋਈ ਹੋਰ ਤਰੀਕੇ ਨਾਲ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਚਿੱਟਾ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਉਹ ਵੀ ਇੱਕ ਵਧੀਆ ਉਪਰਾਲਾ, ਪਰ ਮੈਂ ਇਹ ਸੋਚਦਾ ਕਿ ਜੇ ਅਸੀਂ ਇਹਨਾਂ ਦੇ ਦਿਮਾਗ ਸੈੱਟ ਕਰੀਏ, ਇਹਨਾਂ ਦੇ ਮਾਈਂਡ ਸੈੱਟ ਕਰੀਏ, ਉਹ ਇਹਨਾਂ ਨੂੰ ਇਸ ਚੀਜ਼ਾਂ ਦਾ ਇਲਮ ਕਿਵੇਂ ਹੋਊਗਾ? ਇਹਨਾਂ ਨੂੰ ਇਸ ਚੀਜ਼ਾਂ ਦਾ ਇਲਮ ਤਾਂ ਹੀ ਹੋਊਗਾ ਜੇ ਇਹਨਾਂ ਦੇ ਵਿੱਚ ਅਵੇਅਰਨੈਸ ਲਿਆਉਂਗੇ, ਜੇ ਇਹਨਾਂ ਦੀ ਸੋਚ ਬਦਲੋਗੇ, ਜੇ ਇਹਨਾਂ ਨੂੰ ਮੋਬਾਈਲਾਂ ਤੋਂ ਜੋ ਦੂਰ ਰੱਖੋਗੇ, ਗਰਾਊਂਡਾਂ ਦੇ ਵਿੱਚ ਲੈ ਕੇ ਆਉਂਗੇ। ਪਰ ਉਹ ਤਾਂ ਅਸੀਂ ਕਰਨਾ ਨਹੀਂ ਹੈਗਾ, ਕਿਉਂਕਿ ਅਸੀਂ ਤਾਂ ਆਪ ਲੇਟ ਉੱਠਦੇ ਹਾਂ ਅਤੇ ਸਾਡੇ ਬੱਚਿਆਂ ਨੇ ਵੀ ਫਿਰ ਲੇਟ ਹੀ ਉੱਠਣਾ। ਇਸ ਪਾਸੇ ਕਿਵੇਂ ਚੱਲਣਗੇ? ਇਹਨਾਂ ਨੂੰ ਗਾਈਡੈਂਸ ਦੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਗਾਈਡੈਂਸ ਦੀ ਲੋੜ ਹੈ, ਜਿਹੜੀ ਕਿ ਕਿਤੇ ਵੀ ਨਹੀਂ ਦਿੱਤੀ ਜਾ ਰਹੀ। ਸੋ ਮੈਂ ਇੱਕ ਵਾਰ ਫੇਰ ਰਿਕੁਐਸਟ ਕਰੂੰਗਾ ਸਾਰੇ ਪੰਜਾਬ ਦੇ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਨੂੰ ਜੇ ਤੁਸੀਂ ਚੰਗੇ ਪਾਸੇ ਲਾਉਣਾ, ਇਹਨਾਂ ਦੇ ਵਿੱਚ ਅਵੇਅਰਨੈਸ ਲਿਆਓ, ਇਹਨੂੰ ਚੰਗੇ ਮਾੜੇ ਦਾ ਪਤਾ ਦੱਸੋ। ਅਸੀਂ ਸਿਰਫ ਇਹਨਾਂ ਦੇ ਉੱਤੇ ਗੁੱਸਾ ਦਿਖਾਉਂਦੇ ਹਾਂ, ਆਪਣਾ ਰੋਹਬ ਦਿਖਾਉਂਦੇ ਹਾਂ, ਪਰ ਇਹਨਾਂ ਨੂੰ ਸਮਝਾਉਂਦੇ ਨਹੀਂ, ਇਹਨਾਂ ਨੂੰ ਗਰਾਊਂਡਾਂ ਦੇ ਨਾਲ ਨਹੀਂ ਜੋੜਦੇ। ਇਹਨਾਂ ਦੇ ਵਿੱਚ ਫਿਜ਼ੀਕਲ ਐਕਟੀਵਿਟੀ ਇੱਕ ਆਦਤ ਹੋਣੀ ਚਾਹੀਦੀ, ਜਿਵੇਂ ਬੱਚੇ ਰੋਟੀ ਖਾਂਦੇ ਆ, ਜਿਵੇਂ ਕਿ ਅਸੀਂ ਦੁੱਧ ਪੀਂਦੇ ਹਾਂ ਜਾਂ ਹੋਰ ਕੋਈ ਖੁਰਾਕ ਖਾਂਦੇ ਹਾਂ, ਉਵੇਂ ਹੀ ਬੱਚਿਆਂ ਨੂੰ ਇਹ ਅਵੇਅਰ ਹੋਣਾ ਚਾਹੀਦਾ, ਅਵੇਅਰਨੈਸ ਹੋਣੀ ਚਾਹੀਦੀ ਹੈ ਵੀ ਗਰਾਊਂਡ ਦੀ ਮਿਹਨਤ ਕਿੰਨੀ ਜ਼ਿਆਦਾ ਜ਼ਰੂਰੀ ਹੈ, exercise, gym workout, muscle weight training ਕਿੰਨੀ ਜ਼ਿਆਦਾ ਜ਼ਰੂਰੀ ਹੈ। ਪਰ ਕਿਤੇ ਨਾ ਕਿਤੇ ਅਸੀਂ ਇੱਥੇ ਇਹ ਗੱਲਾਂ ਸਮਝਾਉਣ ਦੇ ਵਿੱਚ ਬੱਚਿਆਂ ਨੂੰ ਕਾਮਯਾਬ ਨਹੀਂ ਹੋ ਰਹੇ। ਸੋ ਆਹ ਵਾਲਾ ਵਰਕਆਊਟ ਆ ਜਿਹੜਾ ਕਬੱਡੀ ਪਲੇਅਰਾਂ ਲਈ ਆ, ਟਰਾਈ ਕਰ ਸਕਦੇ ਆ। ਪੰਜਾਬ ਦੇ ਜਿੰਨੇ ਵੀ ਗਰਾਊਂਡ ਚੱਲਦੇ ਆ, ਬਹੁਤ ਸੋਹਣਾ ਟ੍ਰੇਨਿੰਗ, ਬਹੁਤ ਵਧੀਆ ਵਰਕਆਊਟ ਹੈ, ਇਹਦੇ ਨਾਲ ਸਪੀਡ ਆਉਂਦੀ ਹੈ ਬੱਚਿਆਂ ਦੇ ਵਿੱਚ। ਸੋ ਜਿਹੜੇ ਬੱਚੇ ਦੇ ਵਿੱਚ ਇਹ ਅਵੇਅਰਨੈਸ ਆ ਗਈ, ਆਪਾਂ ਅੱਜ ਗੱਲ ਕਰਦੇ ਹਾਂ ਵੀ ਬਹੁਤ ਸਾਰੇ ਲੋਕ ਇਹ ਸੋਚਦੇ ਵੀ ਸਾਡੇ ਬੱਚੇ ਖੁਰਾਕ ਨਹੀਂ ਖਾਂਦੇ, ਸਾਡੇ ਬੱਚੇ ਡਾਈਟ ਨਹੀਂ ਲੈਂਦੇ। ਉਹ ਕਿਉਂ ਨਹੀਂ ਲੈਂਦੇ ਗੇ? ਕਿਉਂਕਿ ਉਹਨਾਂ ਨੂੰ ਭੁੱਖ ਨਹੀਂ ਲੱਗਦੀ। ਭੁੱਖ ਕਿਉਂ ਨਹੀਂ ਲੱਗਦੀ? ਕਿਉਂਕਿ ਉਹ ਫਿਜ਼ੀਕਲ ਵਰਕ ਨਹੀਂ ਹੈਗਾ। ਸੋ ਫਿਜ਼ੀਕਲ ਵਰਕ ਕਿਵੇਂ ਹੋਊਗਾ ਜੇ ਗਰਾਊਂਡ ਦੇ ਵਿੱਚ ਜਾਣਗੇ? ਹੁਣ ਏਸੀ ਦੇ ਵਿੱਚ ਬੈਠਿਆਂ ਨੂੰ ਕਿਵੇਂ ਭੁੱਖ ਲੱਗੂਗੀ? ਸੋ ਆਪਣੇ ਬੱਚਿਆਂ ਨੂੰ ਇਸ ਪਾਸੇ ਜ਼ਰੂਰ ਲਾਓ। ਏਸੀ ਵਿੱਚ ਬੈਠੇ ਤਾਂ ਉਹ ਹੋਰ ਵੀ ਕਮਜ਼ੋਰ ਹੋ ਜਾਣਗੇ। ਧੁੱਪ ਦੇ ਵਿੱਚ ਜਾਣਗੇ ਤਾਂ ਜਿਵੇਂ ਬਰਫ਼ ਪਿਘਲਦੀ ਹੁੰਦੀ ਆ, ਐਵੇਂ ਉਹਨਾਂ ਦੇ ਸਰੀਰ ਪਿਘਲਣਗੇ। ਉਹਨਾਂ ਤੋਂ ਵਰਕਆਊਟ ਨਹੀਂ ਲੱਗਣਾ, ਉਹਨਾਂ ਤੋਂ ਮਿਹਨਤ ਵਾਲਾ, ਉਹਨਾਂ ਤੋਂ ਜ਼ੋਰ ਵਾਲਾ ਕੰਮ ਹੈ ਜਿਹੜੇ ਨਹੀਂ ਹੋਣਾ। ਸੋ ਮੈਂ ਇਹੀ ਉਮੀਦ ਕਰਦਾ ਸਾਰੇ ਪੇਰੈਂਟਸ ਨੂੰ, ਸਾਰੇ ਮਾਪਿਆਂ ਤੋਂ, ਸਾਰੇ ਪੇਰੈਂਟਸ ਨੂੰ ਇਹੀ ਕਹਿਣਾ ਚਾਹੂੰਗਾ ਵੀ ਆਪਣੇ ਬੱਚਿਆਂ ਨੂੰ ਇਸ ਪਾਸੇ ਲਾਓ। ਉਹਨਾਂ ਦੀਆਂ ਆਦਤਾਂ ਆਪਾਂ ਉਹਨਾਂ ਨੂੰ ਆਲੋਚਨਾ ਕਰਕੇ, ਆਪਾਂ ਉਹਨਾਂ ਨੂੰ ਕੁੱਟਮਾਰ ਕਰਕੇ ਨਹੀਂ ਬਦਲ ਸਕਦੇ, ਉਹਨਾਂ ਨੂੰ ਸਮਝਾ ਕੇ ਹੀ ਬਦਲਿਆ ਜਾ ਸਕਦਾ। ਉਹਨਾਂ ਵਿੱਚ ਅਵੇਅਰਨੈਸ ਲਿਆ ਕੇ ਉਹਨਾਂ ਨੂੰ ਆਪਾਂ ਇਸ ਪਾਸੇ ਤੋਰ ਸਕਦੇ ਹਾਂ। ਸੋ ਸਮੇਂ ਦੀ ਇੱਕ ਬਹੁਤ ਵੱਡੀ ਮੰਗ ਹੈ, ਇੱਕ ਬਹੁਤ ਵੱਡੀ ਲੋੜ ਹੈ, ਨਹੀਂ ਤਾਂ ਆਉਣ ਵਾਲੇ ਬੱਚੇ ਬਹੁਤ ਫਿਜ਼ੀਕਲੀ ਵੀਕ ਜਿਵੇਂ ਆਲਰੇਡੀ ਹੋ ਰਹੇ ਆ ਔਰ ਇਸ ਤੋਂ ਵੀ ਹੋਰ ਜ਼ਿਆਦਾ ਵੀਕ ਹੋਣਗੇ। ਉਹਨਾਂ ਦੇ ਵਿੱਚ ਮਸਲ ਵੀਕਨੈਸ ਆਊਗੀ, ਕਿਉਂਕਿ ਅੱਜ ਕੱਲ੍ਹ ਵੇਟ ਟ੍ਰੇਨਿੰਗ ਬਿਲਕੁਲ ਵੀ ਨਹੀਂ ਕਰਾਈ ਜਾਂਦੀ, ਨਾ ਕੋਈ ਇਸ ਤਰ੍ਹਾਂ ਦੀ ਐਕਸਰਸਾਈਜ਼, ਕਿਉਂਕਿ ਅੱਗੇ ਲੋਕ ਛੋਟੇ ਛੋਟੇ ਬੱਚੇ ਹੁੰਦੇ ਸੀ ਜਿਹੜੇ ਖੇਤਾਂ ਦੇ ਵਿੱਚ ਭੱਜਦੇ ਸੀ, ਖੇਤਾਂ ਦੇ ਵਿੱਚ ਕੰਮ ਕਰਵਾਉਂਦੇ ਸੀਗੇ, ਜਿਨ੍ਹਾਂ ਨਾਲ ਉਹਦੇ ਮਸਲ ਸ਼ੁਰੂ ਤੋਂ ਹੀ ਸਟਰੋਂਗ ਹੋਣੇ ਸ਼ੁਰੂ ਹੋ ਜਾਂਦੇ ਸੀ। ਪਰ ਅੱਜ ਕੱਲ੍ਹ ਇਹ ਚੀਜ਼ ਨਹੀਂ ਹੋ ਰਹੀ। ਸੋ ਮੈਂ ਉਮੀਦ ਕਰਦਾ ਕਿ ਸਾਰੇ ਪੇਰੈਂਟਸ ਨੂੰ ਇਸ ਪਾਸੇ ਆਪਣੇ ਬੱਚਿਆਂ ਨੂੰ ਲਾਓ। ਸੋ ਸਾਰਿਆਂ ਦਾ ਬਹੁਤ।